ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਸੀਂ ਖੱਤੇ ਬਹੁਤ ਕਮਾਵੰਦੇ, ਕਿਛ ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵਡ ਗੁਨਹਗਾਰ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ।
ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਬਿਪਤ ਪਰੇ ਸਭ ਹੀ ਸੰਗ ਛਾੜਤ, ਕੋ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੇ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੇ। ਇਹ ਵਿਦ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨਿਹੋ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੇ, ਕੋ ਕਾਮ ਨ ਆਇਓ। ਇਹ ਵਿਦ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨਿਹੋ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੇ, ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ Hukamnama sahib ਸਾਨੂੰ ਪ੍ਰਾਪਤ ਹੋਇਆ 634 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਨਾਵਾ, ਸੋਰਠ ਰਾਗ ਦੇ ਵਿੱਚ ਮਹੱਲਾ ਨਾਵਾ ਭਾਵ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਐ ਕਿ ਜਿਹੜੀ ਦੁਨੀਆ ਹੈ ਨਾ, ਉਹ ਆਪਣੇ ਸੁੱਖਾਂ ਵਾਸਤੇ ਕਿਸੇ ਦੇ ਨਾਲ ਜੁੜਦੀ ਹੈ। ਹਰ ਇੱਕ ਬੰਦਾ ਆਪਣੇ ਸੁੱਖਾਂ ਵਾਸਤੇ ਭੱਜਿਆ ਫਿਰਦਾ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪ੍ਰੀਤਮ ਜਾਨ ਲਿਹੋ ਮਨ ਮਾਹੀ। ਕਹਿੰਦੇ ਇਹ ਗੱਲ ਮਨ 'ਚ ਪੱਕੀ ਕਰ ਲੈ ਕਿ ਦੁਨੀਆ ਜਿਹੜੀ ਹੈ ਉਹ ਆਪਣੇ ਸੁੱਖਾਂ ਵਾਸਤੇ ਹੈ, ਕਿਸੇ ਦੂਜੇ ਦੇ ਸੁੱਖ ਵਾਸਤੇ ਨਹੀਂ ਹੈ। ਆਪਣੇ ਸੁੱਖ ਸਿਉ ਹੀ ਜੱਗ ਫਾਂਦਿਓ, ਕੋ ਕਾਹੂ ਕੋ ਨਾਹੀ। ਕਹਿੰਦੇ ਆਪਣੇ ਸੁੱਖ ਵਾਸਤੇ ਅਸੀਂ ਸਾਰੇ ਜੱਗ ਦੇ ਨਾਲ ਚੰਬੜੇ ਹੋਏ ਆ, ਕੋ ਕਾਹੂ ਕੋ ਨਾਹੀ, ਕਿਸੇ ਦੂਜੇ ਵਾਸਤੇ ਕੋਈ ਨਹੀਂ ਹੈ। ਕਹਿੰਦੇ ਰਹਾਓ। ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਕਹਿੰਦੇ ਜਿੱਦੇ ਤੇਰੇ ਕੋਲ ਸੁੱਖ ਦਾ ਸਮਾਂ ਹੋਇਆ, ਦੁਨੀਆ ਨੇ ਬਹੁਤ ਤੇਰੇ ਕੋਲ ਆ ਕੇ ਬੈਠਣਾ। ਜਿੱਦੇ ਸੁੱਖਾਂ ਦਾ ਸਮਾਂ ਹੋਇਆ, ਜੇ ਕਿਸੇ ਨੂੰ ਨਹੀਂ ਬੁਲਾਇਆ ਜਾਣਾ, ਉਹ ਵੀ ਗੁੱਸੇ ਹੋਣਾ ਕਿ ਮੈਨੂੰ ਬੁਲਾਇਆ ਨਹੀਂ, ਸੁੱਖ ਦਾ ਸਮਾਂ ਸੀ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰਾ। ਚਾਰੇ ਪਾਸਿਆਂ ਤੋਂ ਘੇਰਾ ਪਾ ਕੇ ਇਨਸਾਨ ਦੇ ਨਾਲ ਬੈਠਦੇ ਆ ਜਦੋਂ ਸੁੱਖ ਹੁੰਦਾ। ਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਬਿਪਤ ਪਰੇ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਹਿੰਦੇ ਜਿੱਦੇ ਬਿਪਤਾ ਦਾ ਸਮਾਂ ਆ ਗਿਆ, ਉਹਦੇ ਕਹਿੰਦੇ ਸਾਰਿਆਂ ਨੇ ਸੰਗ ਛੱਡ ਦੇਣਾ, ਕਿਸੇ ਨੇ ਤੇਰੇ ਕੋਲ ਆ ਕੇ ਨਹੀਂ ਬੈਠਣਾ। ਜਿਵੇਂ ਸੁੱਖ ਦੇ ਵਿੱਚ ਦੁਨੀਆ ਆ ਕੇ ਬੈਠਦੀ ਹੈ ਨਾ, ਕਹਿੰਦੇ ਜਿੱਦੇ ਬਿਪਤਾ ਦਾ ਸਮਾਂ ਆ ਗਿਆ, ਉਹਦੇ ਕੋਈ ਨਹੀਂ ਤੇਰੇ ਕੋਲ ਰਹਿਣਾ, ਇਕੱਲਾ ਹੀ ਰਹਿ ਜਾਏਗਾ। ਕਹਿੰਦੇ ਇੱਥੇ ਤੱਕ ਵੀ ਹੋ ਜਾਣਾ ਕਿ ਫੋਨ ਵੀ ਨਹੀਂ ਚੱਕਣਾ ਸਾਡਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਨੇ, ਬਾਹਰੋਂ ਘੇਰਾ ਪਾ ਲਿਆ ਪਹਾੜੀ ਰਾਜਿਆਂ ਨੇ, ਫੌਜਾਂ ਨੇ, ਉਦੋਂ ਕਹਿੰਦੇ ਬਹੁਤ ਸਾਰੇ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਨੂੰ ਛੱਡ ਕੇ ਚਲੇ ਗਏ ਸੀ, ਵਿਦਾਵਾ ਦੇ ਕੇ ਚਲੇ ਗਏ ਸੀ। ਕਹਿਣ ਲੱਗੇ ਕਿ ਇਹ ਬਿਪਤਾ ਦਾ ਸਮਾਂ ਹੈ, ਹੁਣ ਅਸੀਂ ਤੁਹਾਡੇ ਨਾਲ ਰਹਿ ਨਹੀਂ ਸਕਦੇ। ਜੇ ਗੁਰੂ ਨੂੰ ਛੱਡ ਸਕਦੇ ਆ ਲੋਕ, ਫਿਰ ਸਾਨੂੰ ਕਿਉਂ ਨਹੀਂ ਛੱਡਣਗੇ ਜਿੱਦੇ ਬਿਪਤਾ ਦਾ ਸਮਾਂ ਆ ਗਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਹੀ ਕਹਿੰਦੇ ਆ ਜੀ, ਕਹਿੰਦੇ ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਸਦਾ ਰਹਿਤ ਸੰਗ ਲਾਗੇ। ਕਹਿੰਦੇ ਜਿਹੜੀ ਘਰ ਵਾਲੀ ਹੁੰਦੀ ਹੈ ਨਾ ਇਸਤਰੀ, ਕਹਿੰਦੇ ਉਹ ਸਭ ਤੋਂ ਵੱਧ ਪਿਆਰ ਕਰਦੀ ਹੈ ਆਪਣੇ ਪਤੀ ਨਾਲ। ਕਹਿੰਦੇ ਜਿੱਦੇ ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਸਦਾ ਰਹਿਤ ਸੰਗ ਲਾਗੇ। ਕਹਿੰਦੇ ਹਮੇਸ਼ਾ ਨਾਲ ਨਾਲ ਰਹਿੰਦੀ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਿੱਦੇ ਸਰੀਰ ਦੇ ਵਿੱਚੋਂ ਜਿੰਦ ਨਿਕਲ ਜਾਣੀ ਹੈ ਨਾ, ਸਰੀਰ ਪਿਆ ਹੋਣਾ ਕੱਲਾ, ਕਹਿੰਦੇ ਜਿੰਦ ਨਹੀਂ ਹੋਣੀ, ਅੱਖਾਂ ਤੇ ਹੋਣੀਆਂ ਨੇ ਪਰ ਅੱਖਾਂ ਦੇ ਵਿੱਚ ਜੋਤ ਨਹੀਂ ਹੋਣੀ, ਹੱਥ ਪੈਰ ਤੇ ਹੋਣੇ ਪਰ ਕਹਿੰਦੇ ਇਹ ਹੱਲਣੇ ਨਹੀਂ ਉਦੋਂ ਜਿੱਦੇ ਇਹ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਿਹੜੀ ਘਰ ਵਾਲੀ ਸਭ ਤੋਂ ਵੱਧ ਪਿਆਰ ਕਰਦੀ ਸੀ, ਸਭ ਤੋਂ ਨੇੜੇ ਸੀ, ਕਹਿੰਦੇ ਉਹਨੇ ਵੀ ਇਹ ਕਹਿ ਕੇ ਛੱਡ ਦੇਣਾ ਕਿ ਇਹ ਤੇ ਹੁਣ ਗੁਜ਼ਰ ਗਿਆ, ਇਹਦੇ ਨਾਲ ਹੁਣ ਮੈਂ ਕੀ ਕਰਨਾ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਪ੍ਰੇਤ ਦਾ ਭਾਵ ਗੁਜ਼ਰ ਚੁੱਕਿਆ ਸਮਾਂ, ਕਿ ਲੰਘ ਗਿਆ ਸਮਾਂ। ਹੁਣ ਅਸੀਂ ਸਮਝੀ ਜਾਂਦੇ ਹਾਂ ਕਿ ਪ੍ਰੇਤ ਕੋਈ ਭੂਤ ਪ੍ਰੇਤ ਹੋਣਾ, ਨਹੀਂ ਭਾਈ, ਇਹ ਗੁਜ਼ਰ ਚੁੱਕੇ ਸਮੇਂ ਨੂੰ ਕਹਿੰਦੇ ਆ। ਅਸਲ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਭੂਤ ਪ੍ਰੇਤ ਤੇ ਅਸੀਂ ਆ ਲੋਕ ਜਿਹੜੇ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਅਸੀਂ ਭੂਤ ਪ੍ਰੇਤ ਹੀ ਆ, ਹੋਰ ਕੀ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹਾਮੀ ਵੀ ਭਰੀ ਹੈ ਕਿ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੇ, ਜੋਰੂ ਜਿਨ੍ਹਾਂ ਦਾ ਸਿਕਦਾਰ। ਕਹਿੰਦੇ ਅਸਲ ਦੇ ਵਿੱਚ ਭੂਤ ਪ੍ਰੇਤ ਤੇ ਉਹ ਨੇ ਜਿਹੜਾ ਇਸ ਸੰਸਾਰ ਦੇ ਵਿੱਚ ਆ ਕੇ ਕਦੇ ਵਾਹਿਗੁਰੂ ਦਾ ਨਾਮ ਹੀ ਨਹੀਂ ਜਪਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਉਹ ਭੂਤ ਹੈ। ਜਿਹੜੀ ਧੀ ਨੇ ਕਦੇ ਨਾਮ ਨਹੀਂ ਜਪਿਆ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਉਹ ਤੇ ਭੂਤ ਹੈ, ਜਿੰਨ ਹੈ। ਤੇ ਜਿਹੜੀ ਮਾਂ ਨੇ ਕਹਿੰਦੇ ਆਪਣੇ ਬੱਚਿਆਂ ਨੂੰ ਕਦੇ ਗੁਰਬਾਣੀ ਵੱਲ ਪ੍ਰੇਰਿਤ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਤੇ ਭੂਤਾਂ ਦੀ ਸਰਦਾਰ ਹੈ। ਤੇ ਅਸੀਂ ਸਮਝੀ ਜਾਂਦੇ ਹਾਂ ਕਿ ਭੂਤ ਪ੍ਰੇਤ ਕੋਈ ਬਾਹਰ ਹੁੰਦੇ ਐ, ਪਰ ਗੁਰੂ ਸਾਹਿਬ ਕਹਿੰਦੇ ਭਾਈ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਜਪਦਾ ਉਹ ਭੂਤ ਪ੍ਰੇਤ ਤੋਂ ਘੱਟ ਨਹੀਂ ਹੈ। ਇਹ ਵਿਦ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ। ਕਹਿੰਦੇ ਇਹ ਤੇ ਦੁਨੀਆ ਦਾ ਇੱਕ ਵਿਵਹਾਰ ਬਣ ਗਿਆ ਕਿ ਜਿਹੜੀ ਚੀਜ਼ ਸਾਡੇ ਕੋਲ ਨਹੀਂ ਰਹਿਣੀ, ਅਸੀਂ ਉਹਦੇ ਨਾਲ ਪਿਆਰ ਪਾ ਲਿਆ। ਇਹ ਵਿਦ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ। ਜਿਹੜੀ ਚੀਜ਼ ਨੇ ਖਤਮ ਹੋ ਜਾਣਾ ਉਹਦੇ ਨਾਲ ਪਿਆਰ ਪਾ ਲਿਆ। ਕਹਿੰਦੇ ਉਹਦੇ ਨਾਲ ਪਿਆਰ ਪਾਓ ਜਿਹੜੀ ਚੀਜ਼ ਕਦੇ ਖਤਮ ਨਹੀਂ ਹੋਣੀ। ਖਤਮ ਕੀ ਨਹੀਂ ਹੋਣਾ? ਪਰਮਾਤਮਾ ਦਾ ਨਾਮ ਕਦੇ ਵੀ ਖਤਮ ਨਹੀਂ ਹੋਣਾ। ਦੁਨੀਆ ਖਤਮ ਹੋ ਸਕਦੀ ਹੈ, ਚੰਦਰਮਾ, ਤਾਰੇ, ਸੂਰਜ ਇਹ ਖਤਮ ਹੋ ਸਕਦੇ ਹੈ, ਪਰ ਪਰਮਾਤਮਾ ਦਾ ਨਾਮ ਕਹਿੰਦੇ ਉਹ ਕਦੇ ਵੀ ਖਤਮ ਨਹੀਂ ਹੋਣਾ। ਅੰਤ ਵਾਰ ਨਾਨਕ ਬਿਨ ਹਰਜੇ ਕੋ ਕਾਮ ਨਾ ਆਇਓ। ਕਹਿੰਦੇ ਅੰਤ ਦੇ ਸਮੇਂ ਤੇ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ। ਫਿਰ ਜੇ ਕਿਸੇ ਨੇ ਸਹਾਇਤਾ ਹੀ ਨਹੀਂ ਕਰਨੀ, ਕਹਿੰਦੇ ਫਿਰ ਇੰਨਾ ਪਿਆਰ ਕਿਉਂ ਪਾਇਆ ਕਿ ਤੂੰ ਪਰਮਾਤਮਾ ਨੂੰ ਭੁੱਲ ਗਿਆ? ਠੀਕ ਹੈ, ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਪਿਆਰ ਕਰਨਾ, ਪਰ ਗੁਰੂ ਸਾਹਿਬ ਕਹਿੰਦੇ ਨਾਲ ਨਾਲ ਪਰਮਾਤਮਾ ਨੂੰ ਵੀ ਚੇਤਾ ਰੱਖ।
ਇੱਕ ਪਾਸੜ ਨਾ ਹੋ। ਜੇ ਤੂੰ ਗੁਰੂ ਨਾਲ ਪਿਆਰ ਕਰਦਾ ਤਾਂ ਤੇਰਾ ਪਰਿਵਾਰ ਨਾਲ ਵੀ ਪਿਆਰ ਵਧੀਆ। ਜੇ ਤੂੰ ਗੁਰੂ ਨਾਲ ਪਿਆਰ ਨਹੀਂ ਕਰਦਾ, ਕਹਿੰਦੇ ਫਿਰ ਤੇਰਾ ਦੁਨੀਆ ਦੇ ਨਾਲ ਪਰਿਵਾਰ ਦੇ ਨਾਲ ਪਿਆਰ ਕੀਤਾ ਉਹ ਵੀ ਕੀ ਕੰਮ ਹੈ। ਅੰਤ ਵਾਰ ਨਾਨਕ ਬਿਨ ਹਰ ਜੇ ਕੋ ਕਾਮ ਨਾ ਆਏ। ਉਹ ਕਹਿੰਦੇ ਕਿਸੇ ਨੇ ਕੰਮ ਨਹੀਂ ਆਉਣਾ, ਜੇ ਕੰਮ ਆਉਣਾ ਤਾਂ ਪਰਮਾਤਮਾ ਦਾ ਨਾਮ ਹੈ ਜਿਹੜਾ ਸਾਡੀ ਔਖੇ ਸਮੇਂ ਵੀ ਸਹਾਇਤਾ ਕਰਦਾ ਹੈ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਓ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੇ ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।